ਇਹ ਆਪਣਾ ਉਹ ਖੇਤ ਹੈ ਜਿਹੜਾ ਕਰੰਡ ਹੋ ਗਿਆ ਸੀਗਾ, ਤੇ ਆਪਾਂ ਪਿਛਲੀਆਂ ਵੀਡੀਓ 'ਚ ਗੱਲ ਕੀਤੀ ਸੀ ਵੀ ਜਾਂ ਤਾਂ ਕਰੰਡ ਆਪਾਂ ਭੰਨਣ ਦੇ ਕਈ ਸਾਰੇ ਤਰੀਕੇ ਹੈ, ਤੇ ਕਈ ਵਾਰੀ ਸਥਿਤੀ ਇਹੋ ਜਿਹੀ ਹੁੰਦੀ ਹੈ ਕਿ ਸਾਨੂੰ ਪਾਣੀ ਲਾਉਣਾ ਪੈਂਦਾ ਹੈ। ਤਾਂ ਜੇ ਪਾਣੀ ਜਲਦੀ ਲਾ ਦਿੰਦੇ ਹਾਂ ਤਾਂ ਸਾਡੀ ਕਰੰਡ ਵਿੱਚ ਦਾ ਜਿਹੜਾ ਝੋਨਾ ਜਲਦੀ ਨਹੀਂ ਉੱਗਦਾ। ਇਸ ਲਈ ਤੁਹਾਨੂੰ ਪਿਛਲੀ ਸ਼ਾਰਟ ਵੀਡੀਓ 'ਚ ਦਿਖਾਇਆ ਸੀ ਕਿ ਵੀ ਜਦੋਂ ਦਾਣਾ ਢੰਗੂਰ ਮਾਰ ਕੇ ਛੱਤ ਦੇ ਨੇੜੇ ਆ ਜੇ, ਉਦੋਂ ਆਪਾਂ ਹਲਕਾ ਪਾਣੀ ਲਾਈਏ ਤਾਂ ਝੋਨਾ ਬਾਹਰ ਆ ਜਾਂਦਾ। ਤਾਂ ਕਈ ਵੀ ਡਾਊਟ ਕਰ ਰਹੇ ਸੀ ਕਿ ਇਸ ਤਰ੍ਹਾਂ ਨਹੀਂ ਹੋਏਗਾ। ਹੁਣ ਤੁਸੀਂ ਦੇਖ ਰਹੇ ਹੋ ਕਿ ਹਜੇ ਤੀਕ ਇਹ ਤੇ ਰਾਤ ਲੰਘਣੀ ਹੈ, ਬਹੁਤ ਹਲਕਾ ਪਾਣੀ ਲਾਇਆ ਤੇ ਇਹਦੇ ਨਾਲ ਜਿਹੜਾ ਹੈਗਾ ਇਹ ਝੋਨਾ ਦੇਖੋ ਫੁਟਾਰਾ ਕਰ ਗਿਆ, ਕਿ ਝੋਨਾ ਬਾਹਰ ਨਿਕਲ ਆਇਆ। ਤੇ ਰਾਤ ਰਾਤ ਦੇ ਵਿੱਚ ਉਮੀਦ ਹੈ ਕਿ ਸਾਰੇ ਸਿਆੜ ਇਹ ਭਰ ਜਾਣਗੇ। ਨਿੱਕਾ ਨਿੱਕਾ ਦਾਣਾ, ਨਿੱਕਾ ਨਿੱਕਾ ਦਾਣਾ ਬਹੁਤ ਨਿਕਲਿਆ। ਤਾਂ ਇਸ ਲਈ ਜਿਹੜੇ ਵੀਰ ਕਰੰਡ ਹੋਏ ਝੋਨੇ ਤੋਂ ਘਬਰਾ ਜਾਂਦੇ ਆ, ਘਬਰਾਇਆ ਨਾ ਕਰੋ, ਜਾਂ ਤਾਂ ਕਰੰਡ ਨੂੰ ਭੰਨ ਲਵੋ। ਜੇ ਪਾਣੀ ਲਾਉਣਾ ਹੈ ਤਾਂ ਪਾਣੀ ਫਿਰ ਉਸ ਸਮੇਂ ਲਾਓ ਜਦੋਂ ਦਾਣਾ ਮੂੰਹ 'ਤੇ ਆ ਜੇ, ਦਾਣਾ ਮੁੜਨਾ ਵੀ ਨਹੀਂ ਚਾਹੀਦਾ ਥੱਲੇ, ਤੇ ਉਸ ਸਮੇਂ ਅਸੀਂ ਪਾਣੀ ਲਾਵਾਂਗੇ ਤੇ ਸਾਰਾ ਝੋਨਾ ਬਾਹਰ ਆ ਜਾਏਗਾ ਪੜਕ ਦੇਣੇ। ਤਾਂ ਇਹ ਤੁਹਾਡੇ ਲਈ ਇੱਕ ਸੰਦੇਸ਼ ਸੀਗਾ, ਮੇਰੇ ਜੋ ਆਪਣੇ ਖੇਤ 'ਚ ਜੋ ਚੀਜ਼ ਹੋਈ ਹੈ ਉਹ ਤੁਹਾਨੂੰ ਦਿਖਾਉਣ ਦੇ ਲਈ ਸੀਗਾ। ਤੁਸੀਂ ਫੇਰ ਦੇਖ ਸਕਦੇ ਹੋ ਇੱਥੇ ਕਿ ਨਿੱਕੇ ਨਿੱਕੇ ਦਾਣੇ, ਨਿੱਕੇ ਨਿੱਕੇ ਦਾਣੇ ਬਹੁਤ ਸਾਰੇ ਫੁੱਟ ਰਹੇ। ਰਾਤ ਰਾਤ 'ਚ ਕਾਫੀ ਏਰੀਆ 'ਚ ਪ੍ਰੋਗਰੈਸ ਹੋ ਜਾਏਗੀ। ਤਾਂ ਬਾਕੀ ਜੋ ਵੀ ਹੋਏਗਾ ਉਹ ਤੁਹਾਨੂੰ ਸਵੇਰੇ ਫੇਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਤਾਂ ਇੱਥੋਂ ਇਹ ਚੀਜ਼ ਸਪਸ਼ਟ ਹੁੰਦੀ ਹੈ ਕਿ ਦਾਣੇ ਦੀ ਗਹਿਰਾਈ ਸਹੀ ਰੱਖੋ, ਕੋਈ ਦਿੱਕਤ ਨਹੀਂ ਆਏਗੀ।